ਜਗਰਾਓ ਦੇ ਲਾਲ ਪੈਲਸ ਨੇੜੇ ਇੱਕ ਨੌਜਵਾਨ ਦਾ ਕਤਲ ਹੋਣ ਦਾ ਮਾਮਲਾ ਸਾਹਮਣੇ ਆਉਣ ਤੇ ਪੁਲਿਸ ਨੂੰ ਜਿੱਥੇ ਹੱਥਾਂ ਪੈਰਾਂ ਦੀ ਪੈ ਗਈ ਹੈ, ਉੱਥੇ ਹੀ ਸੀਸੀਟੀਵੀ ਦੇ ਆਧਾਰ ਤੇ ਛਪੰਜਾ ਸਾਲ ਦੇ ਮ੍ਰਿਤਕ ਸੰਜੀਵ ਕੁਮਾਰ ਨੂੰ ਕਤਲ ਕਰਨ ਵਾਲੇ ਦੀ ਪਹਿਚਾਣ ਕਰ ਲਈ ਹੈ। ਇਸ ਮੌਕੇ ਥਾਣੇ ਵਿੱਚ ਆਪਣੇ ਪਿਤਾ ਦੇ ਕਤਲ ਦੀ ਕਾਰਵਾਈ ਕਰਾਉਣ ਲਈ ਪਹੁੰਚੇ ਉਸ ਦੇ ਬੇਟੇ ਨੇ ਕਿਹਾ ਕਿ ਉਸ ਦੇ ਪਿਤਾ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਫਿਰ ਕਿਸੇ ਨੇ ਉਸ ਦੇ ਸਿਰ ਵਿੱਚ ਕੋਈ ਤੇਜ਼ਧਾਰ ਹਥਿਆਰ ਮਾਰ ਕੇ ਕਤਲ ਕਿਉਂ ਕੀਤਾ? ਇਸ ਦੀ ਪੂਰੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ ਅਤੇ ਉਸ ਦੇ ਪਿਤਾ ਦੇ ਕਾਤਲ ਨੂੰ ਜਲਦੀ ਕਾਬੂ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ। ਉੱਥੇ ਹੀ ਥਾਣਾ ਸਿਟੀ ਦੇ ਐਸਐਚਓ ਅਮਰਜੀਤ ਸਿੰਘ ਨੇ ਕਿਹਾ ਕਿ ਮ੍ਰਿਤਕ ਸੰਜੀਵ ਕੁਮਾਰ ਨੂੰ ਬੀਤੀ ਰਾਤ ਕਤਲ ਕੀਤਾ ਗਿਆ ਸੀ, ਪਰ ਉਸ ਦੀ ਪਹਿਚਾਣ ਅੱਜ ਹੋਈ ਹੈ ਅਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਲਦੀ ਹਮਲਾ ਕਰਨ ਵਾਲਿਆਂ ਨੂੰ ਕਾਬੂ ਕਰ ਲਿਆ ਜਾਵੇਗਾ। ਫਿਲਹਾਲ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਇਹ ਕੱਕਾ ਕੀ?
ਅਸੀਂ ਰਾਤ ਨੂੰ ਅਸੀਂ ਪਾਪਾ ਦੇ ਫੋਨ 'ਤੇ ਫੋਨ ਕੀਤੇ ਬਾਬਾ, ਉਹਨਾਂ ਦਾ ਫੋਨ ਨਹੀਂ ਲੱਗ ਰਿਹਾ ਜੀ। ਕਰੀਬ ਸਾਢੇ ਨੌ ਵਜੇ ਦੇ ਟਾਈਮ ਤੋਂ ਉਹ ਆਪਣੇ ਉੱਥੋਂ ਲਾਲ ਪੈਲਸ ਤੋਂ ਘਰ ਨੂੰ ਨਿਕਲ ਚੁੱਕੇ ਸੀਗੇ, ਪਰ ਘਰ ਨਹੀਂ ਪਹੁੰਚੇ। ਅਸੀਂ ਪੁੱਛ ਪੜਤਾਲ ਕੀਤੀ ਰਾਤ ਨੂੰ ਵੀ, ਨਹੀਂ ਸਾਨੂੰ ਕੋਈ ਪਤਾ ਲੱਗਿਆ। ਪਰ ਸਵੇਰੇ ਜਦੋਂ ਅਸੀਂ ਉੱਥੇ ਗਏ ਲਾਲ ਪੈਲਸ ਦੁਬਾਰਾ, ਉੱਥੋਂ ਸਾਨੂੰ ਪਤਾ ਲੱਗਿਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ। ਫਿਰ ਅਸੀਂ ਚੈੱਕ ਕਰਨ ਲਈ ਗਏ ਹੋਸਪਿਟਲ ਸਿਵਲ, ਪਤਾ ਲੱਗਿਆ ਵੀ ਉੱਥੇ ਆ ਡੈੱਡ ਬੋਡੀ। ਅਤੇ ਜੋ ਸ਼ਨਾਖਤ ਕੀਤੀ, ਪਾਪਾ ਦੇ ਸਿਰ 'ਤੇ ਸੱਟ ਵੱਜੀ ਹੋਈ ਸੀਗੀ, ਹੋਰ ਕਿਤੇ ਕੋਈ ਹੈ ਨਹੀਂ ਸੀ, ਇਕੱਲੀ ਸਿਰਫ 'ਤੇ ਬੈਕ ਸਾਈਡ 'ਤੇ ਸੀਗੀ ਸੱਟ। ਅਤੇ ਹੁਣ ਉਹਦੀ ਤਫਤੀਸ਼ ਚੱਲ ਰਹੀ ਆ। ਪੁਲਿਸ ਨੇ ਕਿਹਾ ਪਤਾ ਲੱਗ ਗਿਆ ਮੁੰਡੇ ਦਾ ਵੀ, ਵੀਡੀਓਸ ਦੇਖੀਆਂ ਨੇ, ਸੀ ਸੀ ਟੀ ਵੀ ਕੈਮਰੇ ਵੀ ਆ ਉੱਥੇ।
ਇਹ ਐਕਸੀਡੈਂਟ ਹੈ ਕਿ ਕਤਲ ਹੈ?
ਕਤਲ ਹੈ ਜੀ, ਐਕਸੀਡੈਂਟ ਨਹੀਂ ਹੈ, ਕਤਲ ਹੋਇਆ ਵਾ।
ਇਹ ਕਤਲ ਹੈ।
ਵੀਡੀਓ 'ਚ ਵੀ ਅਸੀਂ ਦੇਖਿਆ ਵਾ ਸੀ ਸੀ ਟੀ ਵੀ ਕੈਮਰੇ, ਲਾਲ ਪੈਲਸ ਦੇ ਸੀ ਸੀ ਟੀ ਵੀ ਕੈਮਰੇ 'ਚ ਵੀ ਉਹ ਮੁੰਡਾ ਦੇਖ ਰਿਹਾ ਸੀ ਘੁੰਮਦਾ ਹੋਇਆ, ਅਤੇ ਉਹਨੇ ਹੀ ਵਾਰ ਕੀਤਾ ਬਸ ਸਿਰ 'ਤੇ ਪਿੱਛੇ।
ਤੇ ਕੀ ਮੰਗ ਕਰਦੇ ਹੋ ਪੁਲਿਸ ਨੂੰ?
ਕਾਰਵਾਈ ਹੋਵੇ ਜੀ ਬਸ, ਜੋ ਬਣਦੀ ਸਜ਼ਾ ਮਿਲੇ ਉਹਨੂੰ।
ਕੀ ਹੋਇਆ ਜੀ ਕਿਹਦਾ ਇਹ?
ਇਹ ਨਾ ਕੱਲ ਰਾਤੀ ਇੱਕ ਸੌ ਅੱਠ ਦੀ ਗੱਡੀ ਵਾਲਿਆਂ ਨੇ ਜਾ ਕੇ ਬੰਦਾ ਦਾਖਲ ਕਰਾਇਆ ਸੀਗਾ। ਪਹਿਲਾਂ ਉਹਦੀ ਸ਼ਨਾਖਤ ਨਹੀਂ ਸੀ ਹੋ ਰਹੀ ਸਾਨੂੰ ਵੀ ਕੌਣ ਹੈ ਕੌਣ ਨਹੀਂ। ਹੁਣ ਉਹਦੀ ਜਦੋਂ ਪਤਾ ਲੱਗਿਆ ਵੀ ਤੇ ਇਹਦੀ ਹੁਣ ਪਤਾ ਲੱਗਿਆ ਵੀ ਇਹਦੇ ਕਿਸੇ ਨੇ ਸੱਟਾਂ ਮਾਰੀਆਂ, ਤੇ ਜਿਹਦੀ ਤਹਿਕੀਕਾਤ ਕਰ ਰਹੇ ਹਾਂ ਹੁਣ ਅਸੀਂ, ਜਲਦੀ ਆਪ ਨੂੰ ਦੱਸਦੇ ਹਾਂ।
ਇਹ ਕਤਲ ਹੀ ਹੈ ਜੀ?
ਆ ਇਹ ਸੱਟ ਕਿਸੇ ਨੇ ਮਾਰੀ ਆ, ਇਹਦੇ ਸਿਰ ਦੇ ਵਿੱਚ ਸੱਟ ਵੱਜੀ ਹੋਈ ਆ। ਉਹ ਅਸੀਂ ਪੜਤਾਲ ਕਰ ਰਹੇ ਹਾਂ, ਬਸ ਜਲਦੀ ਆਪ ਨੂੰ ਦੱਸਦੇ ਹਾਂ।